Daily Times Now, Punjab.
ਸੁਨਿਆਰੇ ਦੀ ਦੁਕਾਨ ਤੇ ਅਣਪਛਾਤਿਆਂ ਨੇ ਚਲਾਈ ਗੋਲੀ। ਸ਼੍ਰੀ ਹਰਗੋਬਿੰਦਪੁਰ ਦੇ ਮੇਨ ਬਾਜ਼ਾਰ ਵਿੱਚ ਦੇਸ ਰਾਜ ਗੋਲਡ ਸਮਿਥ ਦੀ ਦੁਕਾਨ ਤੇ ਕਰੀਬ ਗਿਆਰਾਂ ਵਜੇ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀ ਚਲਾ ਦਿੱਤੀ ਗਈ ਹੈ, ਜੋ ਦੁਕਾਨ ਦੇ ਬਾਹਰ ਲੱਗੇ ਸ਼ੀਸ਼ੇ ਵਿੱਚ ਜਾ ਵੱਜੀ ਹੈ, ਜਿਸ ਨਾਲ ਦੁਕਾਨ ਦਾ ਸ਼ੀਸ਼ਾ ਚਕਨਾਚੂਰ ਹੋ ਗਿਆ, ਪਰ ਕਿਸੇ ਪ੍ਰਕਾਰ ਦਾ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ। ਦੁਕਾਨ ਤੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਦੋ ਵਿਅਕਤੀ ਮੂੰਹ ਬੰਨ੍ਹ ਕੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਹਨ, ਦੁਕਾਨ ਤੇ ਦੋ ਫਾਇਰ ਕਰਕੇ ਭੱਜ ਜਾਂਦੇ ਹਨ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਕੁਝ ਦਿਨ ਪਹਿਲਾਂ ਕਿਸੇ ਵਿਅਕਤੀ ਦਾ ਫੋਨ ਆਇਆ ਸੀ ਕਿ ਜੋ ਪੈਸਿਆਂ ਦੀ ਮੰਗ ਕਰ ਰਿਹਾ ਸੀ, ਜਿਸ ਨੂੰ ਪੂਰਾ ਨਹੀਂ ਕੀਤਾ ਗਿਆ ਸੀ, ਬਲਕਿ ਪੁਲਿਸ ਥਾਣਾ ਸ਼੍ਰੀ ਹਰਗੋਬਿੰਦਪੁਰ ਨੂੰ ਇਸ ਘਟਨਾ ਬਾਰੇ ਸੂਚਿਤ ਕੀਤਾ ਗਿਆ ਸੀ, ਪਰ ਪੁਲਿਸ ਦੀ ਨਾਕਾਮੀ ਕਰਕੇ ਅੱਜ ਇਹ ਗੋਲੀ ਦੀ ਘਟਨਾ ਵਾਪਰੀ ਹੈ।
ਬੜੀ ਮਾੜੀ ਘਟਨਾ, ਨਿੰਦਣਯੋਗ ਆ। ਅੱਜ ਦੇਸਰਾਜ ਜੂਲਰ ਜਿਹੜੀ ਸ਼ਾਪ ਆ, ਇੱਕ ਨਾਮੀ ਪਰਿਵਾਰ ਆ, ਕਾਰੋਬਾਰੀ ਪਰਿਵਾਰ ਆ, ਔਰ ਉਹਨਾਂ ਦੇ ਉੱਤੇ ਇੱਕ ਬਾਈਕ ਤੇ ਆਉਂਦੇ ਨੇ ਮੁੰਡੇ ਤੇ ਤਾੜ-ਤਾੜ ਗੋਲੀਆਂ ਚਲਾ ਕੇ ਚੱਲ ਜਾਂਦੇ ਆ। ਪਿਛਲੇ ਦਿਨੀ ਇਹਨਾਂ ਨੂੰ ਥ੍ਰੈਟ ਕਾਲਸ ਵੀ ਆਉਂਦੀਆਂ।
ਜੀ।
ਇਹਨਾਂ ਵੱਲੋਂ ਮਾਨਯੋਗ ਐਸਐਸਪੀ ਬਟਾਲਾ ਨੂੰ ਮਿਲ ਕੇ ਸਾਰੀ ਇਨਫੋਰਮੇਸ਼ਨ ਦਿੱਤੀ ਹੋਈ ਸੀ, ਕੰਪਲੇਂਟ ਦਿੱਤੀ ਹੋਈ ਸੀ, ਪਰ ਕਿਤੇ ਨਾ ਕਿਤੇ ਉਹਨਾਂ ਕੰਪਲੇਂਟ ਥਾਣੇ ਘੱਲ ਦਿੱਤੀ। ਥਾਣੇ ਦਾ ਢਿੱਲੇ ਰਵੱਈਏ ਕਾਰਨ, ਨਾ ਇਨਵੈਸਟੀਗੇਟ ਕਰਨ ਕਾਰਨ ਆ ਸਾਰਾ ਕੁਝ ਹੋਇਆ ਅੱਜ। ਮੈਂ ਸਮਝਦਾ ਵੀ ਸ਼੍ਰੀ ਹਰਗੋਬਿੰਦਪੁਰ ਪੁਲਿਸ ਜਿਹੜੀ ਆ, ਖਾਸ ਕਰਕੇ ਥਾਣੇ ਦੀ ਪੁਲਿਸ ਜਿਹੜੀ ਆ, ਉਹ ਨਾਕਾਮ ਰਹੀ ਇਸ ਗੱਲ ਦੇ ਵਿੱਚ ਵੀ ਇੱਕ ਗੈਂਗਸਟਰ ਚੈਲੰਜ ਕਰਕੇ ਆਉਂਦਾ ਤੇ ਗੋਲੀਆਂ ਮਾਰ ਕੇ ਚਲਾ ਜਾਂਦਾ, ਤੇ ਸਾਡੀ ਪੁਲਿਸ ਕੀ ਕਰਦੀ ਹੈ ਜੀ? ਜਿਨ੍ਹਾਂ ਨੂੰ ਪਹਿਲਾਂ ਤੋਂ ਹੀ ਇਨਫੋਰਮ ਕੀਤਾ ਹੋਇਆ, ਜਿਨ੍ਹਾਂ ਨੂੰ ਸਾਰੀ ਗੱਲ ਦਾ ਪਤਾ ਹੋਇਆ। ਸਾਨੂੰ ਵਿਸ਼ਵਾਸ ਅੱਜ ਦਵਾਇਆ ਡੀਐਸਪੀ ਸਾਡੇ ਸ਼੍ਰੀ ਹਰਗੋਬਿੰਦਪੁਰ ਕੱਕੜ ਜੀ ਹੋਣਾ ਨੇ ਕਿ ਉਹ ਦੋ ਚਾਰ ਦਿਨਾਂ ਦੇ ਵਿੱਚ ਬੰਦੇ ਟਰੇਸ ਕਰ ਲੈਣਗੇ। ਅਗਰ ਬੰਦੇ ਟਰੇਸ ਹੁੰਦੇ ਨੇ, ਸਾਰੀ ਗੱਲ ਦਾ ਪਤਾ ਲੱਗਦਾ ਆ, ਕਿਉਂਕਿ ਜਿਹੜੀ ਗੋਲੀ ਚੱਲੀ ਆ ਤੁਸੀਂ ਕੈਮਰੇ 'ਚ ਦਿਖਾਇਓ, ਜਿਹੜੇ ਅੰਦਰ ਦੁਕਾਨ ਤੇ ਬੈਠੇ ਹੋਏ ਨੇ ਉਹਨਾਂ ਦੀ ਬਿਲਕੁਲ ਕੋਲੋਂ ਦੀ ਨਿਕਲੀ ਆ, ਔਰ ਇਹ ਇੱਕ ਜਾਨੀ ਹਮਲਾ ਹੋਇਆ ਹੈ। ਇੱਕ ਮਤਲਬ ਮੈਂ ਸਮਝਦਾ ਕਿ ਰੱਬ ਨੇ ਲਿਖੀ ਕਾਰਨ ਇਹਨਾਂ ਨੂੰ ਬਚਾ ਲਿਆ, ਜਿਸ ਕਾਰਨ ਆਹ ਗੋਲੀ ਚੱਲੀ ਆ। ਬਚਾਅ ਹੋਣਾ ਬਹੁਤ ਮੁਸ਼ਕਲ ਸੀਗਾ। ਔਰ ਮੈਂ ਵਿਸ਼- ਅਹ ਮੰਗ ਕਰਦਾ ਐਸਐਸਪੀ ਬਟਾਲਾ ਤੋਂ ਕਿ ਸਖਤ ਕਾਰਵਾਈ ਇਹਨਾਂ ਦੇ ਵਿਰੁੱਧ ਹੋਣੀ ਚਾਹੀਦੀ ਹੈ ਔਰ ਬੰਦੇ ਜਲਦ ਤੋਂ ਜਲਦ ਫੜੇ ਜਾਣੇ ਚਾਹੀਦੇ।
ਕੀ ਇਹੋ ਜਿਹੀਆਂ ਵਾਰਦਾਤਾਂ ਲੈ ਕੇ ਨਗਰ ਕੌਂਸਲ ਨੂੰ ਕੋਈ ਸੀਸੀਟੀਵੀ ਕੈਮਰੇ ਲਗਾਏ ਜਾਣਗੇ ਸ਼ਹਿਰ ਵਿੱਚ?
ਸੀਸੀਟੀਵੀ ਕੈਮਰੇ ਹਰ ਜਗ੍ਹਾ ਤੇ ਲੱਗੇ ਹੋਏ ਨੇ, ਇਸ ਸ਼ਾਪ ਤੇ ਲੱਗੇ ਹੋਏ ਨੇ। ਸੀਸੀਟੀਵੀ ਕੈਮਰੇ ਕੱਢ ਕੇ ਦੇਤੇ ਉਹਨਾਂ ਨੂੰ, ਇੱਕ ਦੋ ਗੱਡੀਆਂ ਦਾ ਸ਼ੱਕ ਆ, ਉਹ ਵੀ ਕੱਢ ਕੇ ਵੀਡੀਓ ਇਹਨਾਂ ਨੂੰ ਦੇਤੇ। ਹੁਣ ਟਰੇਸ ਕਰਨ ਦਾ ਕੰਮ, ਸ਼ਹਿਰ 'ਚ ਹਰ ਜਗ੍ਹਾ ਤੇ ਕੈਮਰੇ ਲੱਗੇ, ਇਹਨਾਂ ਦੇ ਪਰਸਨਲ ਤੌਰ ਤੇ ਇਹਨਾਂ ਦੀ ਸ਼ਾਪ ਤੇ ਕੈਮਰੇ ਲੱਗੇ ਹੋਏ।
Daily Times Now, Punjab.